ਲੁਧਿਆਣਾ ਦੇ ਵਿੱਚ ਆਟੋ ਵਾਲਿਆਂ ਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਵਿਵਾਦ ਵੇਖਣ ਨੂੰ ਮਿਲਦਾ ਹੀ ਰਹਿੰਦਾ ਹੈ ਤੇ ਤਾਜ਼ਾ ਮਾਮਲਾ ਗਿੱਲ ਚੌਂਕ ਤੋਂ ਸਾਹਮਣੇ ਆਇਆ ਹੈ। ਦੱਸਿਆ ਜਾਂਦਾ ਹੈ ਕਿ ਆਟੋ ਚਾਲਕਾਂ ਦੇ ਵੱਲੋਂ ਸਵਾਰੀਆਂ ਨੂੰ ਬਿਨਾਂ ਦੱਸੇ ਬਿਠਾ ਲਿਆ ਜਾਂਦਾ ਹੈ ਤੇ ਜਦ ਉਤਰਨ ਦੀ ਵਾਰੀ ਆਉਂਦੀ ਹੈ ਤਾਂ ਪੈਸਿਆਂ ਨੂੰ ਲੈ ਕੇ ਵਿਵਾਦ ਸ਼ੁਰੂ ਹੋ ਜਾਂਦਾ ਹੈ ਤੇ ਅਜਿਹਾ ਹੀ ਹੋਇਆ ਜਿੱਥੇ 10 ਰੁਪਏ ਨੂੰ ਲੈ ਕੇ ਇੱਕ ਕੁੜੀ ਤੇ ਆਟੋ ਚਾਲਕ ਵਿਚਾਲੇ ਬਹਿਸ ਸ਼ੁਰੂ ਹੋ ਜਾਂਦੀ ਹੈ। ਇੱਥੋਂ ਤੱਕ ਕਿ ਕੁੜੀ ਤੇ ਆਟੋ ਚਾਲਕ ਵਿਚਾਲੇ ਬਹਿਸ ਇੰਨੀ ਵੱਧ ਜਾਂਦੀ ਹੈ ਕਿ ਆਟੋ ਵਾਲੇ ਨੂੰ ਕੁੜੀ ਥੱਪੜ ਤੱਕ ਮਾਰਨ ਦੀ ਗੱਲ ਆਖ ਦਿੰਦੀ ਹੈ, ਜਿਸ ਤੋਂ ਬਾਅਦ ਕਿ ਅਣਖ ਦੇ ਵਿੱਚ ਆਇਆ ਆਟੋ ਚਾਲਕ, ਜਿਸ ਦੇ ਵੱਲੋਂ 10 ਰੁਪਏ ਨਹੀਂ ਮੋੜੇ ਜਾਂਦੇ ਤੇ ਉਧਰ ਕੁੜੀ ਵੱਲੋਂ ਆਟੋ ਦੇ ਨਾਲ ਲਟਕ ਕੇ ਆਟੋ ਨੂੰ ਰੋਕ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਕਿ ਇਹ ਤਸਵੀਰਾਂ ਕਾਫੀ ਵਾਇਰਲ ਹੋ ਰਹੀਆਂ ਨੇ। ਜਦ ਆਟੋ ਵਾਲੇ ਦੇ ਨਾਲ ਮੀਡੀਆ ਦੇ ਵੱਲੋਂ ਗੱਲਬਾਤ ਕੀਤੀ ਗਈ ਹੈ ਤਾਂ ਆਟੋ ਵਾਲੇ ਦਾ ਕਹਿਣਾ ਹੈ ਕਿ ਸਰਾਸਰ ਧੱਕਾ ਕੀਤਾ ਜਾ ਰਿਹਾ ਹੈ।
ਗੱਲ ਕੀ ਹੋਈ ਸੀਗੀ?
ਕਹਿੰਦੀ ਉਹਨਾਂ ਦਾ ਘਰ ਆਉਂਦਾ, ਬਹਿ ਜਾ।
ਹਾਂ।
ਇੱਥੇ ਆ ਕੇ ਮੈਂ ਕਿਹਾ 20 ਰੁਪਏ ਦੇ ਦੋ।
ਹਾਂਜੀ।
ਉੱਤਰ ਗਈ, 10 ਰੁਪਏ ਦੇ ਮੈਨੂੰ।
ਬੈਠੀ ਕਿੱਥੋਂ ਸੀਗੀ?
ਬੱਸ ਸਟੈਂਡ ਤੋਂ।
ਘੰਟਾ ਘਰ ਤੋਂ।
10
10 ਰੁਪਏ ਪਿੱਛੇ ਲੜਾਈ ਹੋਈ।
10 ਰੁਪਏ ਪਿੱਛੇ।
ਮੈਂ ਜੁੱਤੀ ਮਾਰੂੰਗੀ।
ਚਲੋ।
ਮਾਰੂੰਗੀ ਵੀ।
ਠੀਕ ਹੈ ਜੀ, thank you.